ਬੇਹੱਦ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਨਾਭਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੂੰਹ ਵੱਲੋਂ ਆਪਣੀ ਸੱਸ ਨੂੰ ਜ਼ਹਿਰ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜ਼ਮੀਨੀ ਵਿਵਾਦ ਦੇ ਚਲਦੇ ਇੱਕ ਨੂੰਹ ਵੱਲੋਂ ਆਪਣੀ ਹੀ ਸੱਸ ਨੂੰ ਜਿਹੜਾ ਆ ਜ਼ਹਿਰ ਦੇ ਦਿੱਤਾ ਗਿਆ, ਜਿਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਫਿਲਹਾਲ ਪੁਲਿਸ ਵੱਲੋਂ ਇਸ ਨੂੰਹ ਨੂੰ ਜਿਹੜਾ ਆ ਉਹ ਕਾਬੂ ਕਰ ਲਿੱਤਾ ਗਿਆ ਹੈ। ਤਾਂ ਉਸ ਕੋਲੋਂ ਜਿਹੜੀ ਹੈ ਗੰਭੀਰਤਾ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਜ਼ਮੀਨੀ ਵਿਵਾਦ ਹੀ ਇਹਦਾ ਜਿਹੜਾ ਮਕਸਦ ਸੀਗਾ ਜਾਂ ਕੋਈ ਹੋਰ। ਤਾਂ ਇਹਦੇ ਵਾਸਤੇ ਜਿਹੜਾ ਪੁਲਿਸ ਵੱਲੋਂ ਜਿਹੜਾ ਉਸ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਫਿਲਹਾਲ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਹੋਈ ਇਹ ਘਟਨਾ ਜਿਹੜੀ ਆ ਉਹ ਸਾਹਮਣੇ ਆਈ ਹੈ, ਜਿੱਥੇ ਆਪਣੀ ਨੂੰਹ ਵੱਲੋਂ ਹੀ ਜਿਹੜੀ ਆਪਣੀ ਸੱਸ ਨੂੰ ਜਿਹੜਾ ਜ਼ਹਿਰ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਕੀ ਕੁਝ ਕਹਿ ਰਹੇ ਨੇ ਪਰਿਵਾਰਕ ਮੈਂਬਰ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਤੇ ਬਲਵੀਰ ਸਿੰਘ ਨੇ ਸਵੇਰੇ ਮੈਨੂੰ ਫੋਨ ਕੀਤਾ ਤੇ ਆਪ ਘਰੋਂ ਚੱਲ ਪਿਆ ਉਹ। ਜਦੋਂ ਇਹਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਵੀ ਭੈਣ ਨੂੰ ਦਵਾਈ ਪਿਆਈ ਗਈ, ਤੇ ਜਦ ਫੇਰ ਮੈਂ ਰਸਤੇ 'ਚ ਇਹਨੇ ਮੈਨੂੰ ਫੋਨ ਕੀਤਾ ਵੀ ਤੂੰ ਕਿੱਥੇ? ਮੈਂ ਕਿਹਾ ਘਰ ਆ। ਕਹਿੰਦਾ, ਮੈਂ ਕਿਹਾ ਮੈਨੂੰ ਦੱਸ ਕੇ ਨਾ ਗਿਆ ਤੂੰ, ਮੈਂ ਤੇਰੇ ਨਾਲ ਹੀ ਚੱਲਦਾ। ਇਹ ਕਹਿੰਦਾ ਤੂੰ ਫਟਾਫਟ ਆ ਜਾ ਵੀ ਭੈਣ ਨੂੰ ਤਾਂ ਦਵਾਈ ਪਿਆ ਤੀ ਵੀ ਰੋ ਕੇ ਮੈਨੂੰ ਦੱਸਿਆ ਇਹਨੇ। ਤੇ ਫੇਰ ਮੈਂ ਆਖਿਆ, ਮੈਂ ਕਿਹਾ ਵੀ ਤੂੰ ਕੋਈ ਨਾ ਵੀ ਮੈਂ ਆਵਾਂ ਕਿੱਥੇ ਨੂੰ? ਇਹ ਕਹਿੰਦਾ ਵੀ ਜਿੱਥੇ ਨੂੰ ਤੇਰਾ ਜੀ ਕਰਦਾ ਉੱਥੇ ਨੂੰ ਆ ਜਾ। ਚੱਲ ਫਿਰ ਮੈਂ ਆਖਿਆ, ਮੈਂ ਕਿਹਾ ਮੈਂ ਤਿਆਰ ਹੁੰਨਾ। ਚੱਲ ਫਿਰ ਇਹ 10 ਕੁ ਮਿੰਟਾਂ ਬਾਅਦ ਫੇਰ ਫੋਨ ਕੀਤਾ ਵੀ ਉਹ ਤਾਂ ਮੋੜ ਲਿਆ, ਇਹ ਘਣੀ ਵਾਲਿਆਂ ਨੇ ਮੈਨੂੰ ਮੋੜ ਲਿਆ। ਮੋੜ ਕੇ ਤੇ ਮੈਨੂੰ ਫੇਰ ਕਹਿੰਦਾ ਵੀ ਤੁਸੀਂ ਦੰਦਰਾਲੇ ਨੂੰ ਆ ਜਾਓ। ਫਿਰ ਚਲੋ ਅਸੀਂ ਦੰਦਰਾਲੇ ਨੂੰ ਆ ਗਏ। ਦੰਦਰਾਲੇ ਆ ਕੇ ਜਦ ਦੇਖਿਆ ਫਿਰ ਉਹ ਭੈਣ ਤਾਂ ਆਏ ਦੇ ਵਿੱਚ ਫਰਿੱਜ ਦੇ ਵਿੱਚ ਪਾਈ ਹੋਈ ਸੀ। ਚੱਲ ਫੇਰ ਕਹਿੰਦੇ ਨੇ ਇਹ ਨਿਰਭੈ ਸਿੰਘ ਵੀ ਮਿਲਿਆ ਸਾਨੂੰ ਜੱਫੀ ਪਾ ਕੇ।
ਨਿਰਭੈ ਸਿੰਘ ਕੌਣ ਹੈ ਜੀ?
ਸਾਡਾ ਪ੍ਰਾਹੁਣਾ, ਮਤਲਬ ਜਿਹਨੂੰ ਵਿਆਹੀ ਹੋਈ ਸੀਗੀ ਸਾਡੀ ਭੈਣ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਜੱਫੀ ਪਾ ਕੇ ਰੋਇਆ ਤੇ ਮੈਂ ਆਖਿਆ ਵੀ ਕਹਿੰਦਾ ਅਸੀਂ ਤਾਂ ਗਾਲ ਤੇ ਜਮੇ ਵੀ ਆ ਪਿਆ ਤੇ ਇਹ ਗੱਲ ਤੋਂ ਡਰਦੇ ਤੇ ਸਾਨੂੰ ਤਾਂ ਧੱਕੇ ਨਾਲ ਪਿਆਈ ਹੈ। ਨਿਰਭੈ ਸਿੰਘ ਨੇ ਕਿਹਾ, ਮੈਨੂੰ ਦੱਸਿਆ ਵੀ ਮੈਨੂੰ ਆ ਵੀ ਆ ਦਵਾਈ ਪਿਆਈ ਗਈ, ਮੈਂ ਖੋਹੀ ਹੈ ਦਵਾਈ, ਇਹਦੇ ਕੋਲੇ ਸੀਗੀ ਨਿਰਭੈ ਸਿੰਘ ਦੇ ਪੁੜੀ ਜਿਹੜੀ ਉਹ ਆਪਾਂ ਕਣਕ 'ਚ ਧਰਦੇ ਹਾਂ।
ਹਾਂਜੀ, ਕੀ ਦੱਸਿਆ ਜੀ? ਠੀਕ ਹੈ। ਕਿਹਦੇ ਵੱਲੋਂ ਪਿਆਈ ਗਈ ਹੈ ਜੀ?
ਇਹ ਆਪਦੀ ਨੂੰਹ ਦਾ ਨਾਂ ਕਿਹਾ।
ਅੱਛਾ।
ਹਾਂ, ਸਰਬਜੀਤ ਕੌਰ ਹੈ। ਹਨੀ।
ਯਾਨੀ ਇਹ ਕਹਿ ਸਕਦਾ ਕਿ ਨੂੰਹ ਨੇ ਆਪਣੀ ਸੱਸ ਨੂੰ ਦਵਾਈ ਪਿਆ ਕੇ ਮਾਰੀ।
ਪਿਆਈ। ਹਾਂ ਹਾਂ, ਬਾਕੀ ਉਹਦੇ ਚਾਲ ਚੱਲਣਾ ਤੋਂ ਵੀ ਪਤਾ ਲੱਗਦਾ ਜੀ ਵੀ ਝਿਫਦੀ ਨਹੀਂ, ਉਹ ਗੱਲਾਂ ਉਹੋ ਜਿਹੀਆਂ ਵੀ ਕਰਦੀ ਹੈ, ਕੋਈ ਉਹਦੇ ਯਾਦ ਵੀ ਨਹੀਂ ਵੀ ਸਾਡੇ ਘਰ ਦੇ ਵਿੱਚ ਕੀ ਹੋ ਗਿਆ। ਪਤਾ ਲੱਗਦਾ ਇੱਥੇ ਨਗਰ ਤੋਂ ਜ਼ਿਆਦਾ ਬਹੁਤ ਪਤਾ ਲੱਗਦਾ। ਨਗਰ ਸਾਡੇ ਜਾਂਦੇ ਬੰਦਿਆਂ ਨੂੰ, ਸਾਡੇ ਆਉਂਦਿਆਂ ਨੂੰ, ਤੇ ਅਸੀਂ ਦੋ ਭਰਾ ਜਦੀ ਭੱਜ ਕੇ ਆਏ, ਦੋ ਘਰ ਸਾਡੇ ਘਰ ਵਾਲੀਆਂ ਆਈਆਂ ਨਾਲ। ਜਦ ਸਾਨੂੰ ਇੱਥੇ ਬੰਦੇ ਮਿਲੇ 10 20, ਸਾਰੇ ਇਹੀ ਗੱਲ ਕਹਿੰਦੇ ਤੇ ਸਾਨੂੰ ਤਾਂ ਵੀ ਇਹਨਾਂ ਨੇ ਵੀ ਬਹੁਤ ਗਲਤ ਹੋਇਆ ਕੰਮ, ਵੀ ਇਹ ਤਾਂ ਬਾਹਰ ਵੀ ਕੱਢ ਕੇ ਕਈ ਵਾਰੀ ਰਾਤ ਨੂੰ ਬਾਹਰ ਵੀ ਕੱਢ ਦਿੰਦੇ ਤੇ ਦੋਨਾਂ ਨੂੰ।
ਅੱਛਾ।
ਸਾਨੂੰ ਇਹ ਲੋਕਾਂ ਨੇ ਦੱਸਿਆ, ਮੈਂ ਬੜਾ ਹੋਇਆ। ਅਸੀਂ ਮੰਗ ਇਹੀ ਕਰਦੇ ਹਾਂ ਜੀ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹੋ ਜਿਹੇ ਮਤਲਬ ਇਹੋ ਜਿਹੀਆਂ ਜਨਾਨੀਆਂ ਨਾ ਹੋਣ, ਕਿਉਂਕਿ ਨਾ ਇਹ ਤਾਂ ਫਿਰ ਬਜ਼ੁਰਗਾਂ ਦੇ ਬੜੇ ਔਖੇ ਹੋ ਜਾਣਗੇ ਟਾਈਮ ਕੱਢਣੇ।
ਉਹਨੇ ਆਹ ਦੇ ਦਿੱਤੀ ਜੀ ਜ਼ਹਿਰ ਧੱਕੇ ਨਾਲ।
ਅੱਛਾ ਅੱਛਾ।
ਮੈਂ ਉੱਥੇ ਸੀ, ਸਵੇਰੇ 6:30 ਵਜੇ ਦਾ ਤਾਂ ਟਾਈਮ ਸੀਗਾ ਜੀ।
ਹੂੰ।
ਬਸ ਉਹ ਹੋਰ ਉਹ ਪਰਾਂ ਦੁੱਧ ਧਾਰਾਂ ਤੋਂ ਕੰਮ ਕਰਕੇ ਜੀ ਆਏ, ਉਹ ਅਜੇ ਬੈਠੀ ਸੀ ਲੋਬੀ 'ਚ।
ਹੂੰ।
ਬਸ ਉਹਨੂੰ ਜ਼ਹਿਰ ਦੇ ਦਿੱਤੀ।
ਕਾਰਨ ਕੀ ਸੀਗਾ?
ਲੜਾਈ ਪੈ ਗਈ ਜੀ, ਬਸ ਲੜਾਈ ਲੜਦੀ ਵੱਧ ਸੀ ਹਰ ਟਾਈਮ, ਰੋਜ਼ ਲੜਾਈ ਪੈਂਦੀ ਸੀ।
ਹੂੰ।
ਸਾਨੂੰ ਪਹਿਲਾਂ ਤਾਂ ਧੱਕੇ ਮਾਰੇ ਨੇ ਜੀ।
ਅੱਛਾ ਜੀ।
ਮੈਨੂੰ ਵੀ, ਮੇਰੇ ਘਰ ਵਾਲੀ ਨੂੰ ਵੀ। ਉਹ ਗਾਲਾਂ ਮਾਵਾਂ ਭੈਣਾਂ ਦੀਆਂ ਕੱਢਦੀ ਸੀ। ਹਾਂ, ਇਨਸਾਫ ਮਿਲਣਾ ਚਾਹੀਦਾ ਜੀ, ਹੋਰ ਕੁਛ ਨਹੀਂ।
ਉਹ ਨੂੰਹ ਹਰ ਵੇਲੇ ਕਲੇਸ਼ ਕਰਦੀ ਤੀ, ਇੱਕ ਦੋ ਵਾਰ ਸਮਝਾ ਕੇ ਵੀ ਗਿਆ।
ਹੂੰ।
ਫਿਰ ਧੱਕੇ ਨਾਲ ਜਾਂ ਫੋਨ ਗਿਆ ਵੀ ਇਹਨੇ ਦਵਾਈ ਪਿਆਤੀ, ਫਿਰ ਉੱਕਣੇ ਘਰੋਂ ਉੱਕਣੇ ਭੱਜ ਲਿਆ ਮੈਂ। ਉਹ ਕੁੜੀ ਇੰਨੀ ਡਰਦੀ ਤੀ, ਸਾਨੂੰ ਤਾਂ ਅੰਦਰ ਨਹੀਂ ਤੀ ਵੜਨ ਦਿੰਦੀ। ਕਹਿੰਦੀ ਮੇਰੇ ਨਾਲ ਲੜੂਗੀ, ਲੜਾਈ ਕਰੂ। ਸਰਪੰਚੀ ਦਾ ਡੱਬਾ ਦੇਣ ਆਏ ਸੀ ਵੀ ਕੱਪੜੇ, ਉਹ ਕਹਿੰਦੀ ਬਾਹਰ ਹੀ ਮੁੜ ਜਾ, ਅੰਦਰ ਵੀ ਨਹੀਂ ਵੜਨ ਦਿੱਤਾ।
ਹੂੰ।
ਫਿਰ 15 ਦਿਨ ਪਹਿਲਾਂ ਗੱਲ ਹੋਈ, ਪੰਮੇ ਨੇ ਫੋਨ ਕਰਿਆ ਮੈਨੂੰ, ਮੈਂ ਕਿਹਾ ਮੈਂ ਲੈ ਨਾ ਵੀ ਤੂੰ ਆ ਜਾ। ਉਹਨੇ ਕਹਿੰਦੀ ਮੈਂ ਨਹੀਂ ਆਉਂਦੀ। ਕਿੱਥੇ ਵੜਨ ਦਿੰਦੀ ਤੀ ਕੁੜੀ, ਇਹ ਸਾਡੀ ਡਰਦੀ ਨਹੀਂ ਤੀ। ਉਹ ਕਹਿੰਦੀ ਕਲੇਸ਼ ਕਰੂ ਮੇਰੇ ਨਾਲ, ਤੁਸੀਂ ਆਓ ਹੀ ਨਾ। ਅਸੀਂ ਤਾਂ ਕਹਿੰਦੇ ਪਿੰਡ ਆ ਜਾ, ਸਾਰਾ ਕੁਝ ਹੈਗਾ, ਵੀ ਤੂੰ ਇੱਥੇ ਰਹਿਣੀ ਹੈ। ਅਸੀਂ ਤਾਂ ਕਹਿੰਦੇ ਵੀ ਜਿਹੜੀ ਕਾਨੂੰਨੀ ਕਾਰਵਾਈ ਨੂੰ ਸਜ਼ਾ ਮਿਲਦੀ ਹੈ, ਉਹ ਮਿਲਣੀ ਚਾਹੀਦੀ ਹੈ।
ਇਹਨਾਂ ਦਾ ਜੀ ਘਰੇਲੂ ਡੇਲੀ ਕਲੇਸ਼ ਰਹਿੰਦਾ ਸੀਗਾ ਜੀ। ਜਿਹੜੀ ਨੂੰਹ ਹੈ ਇਹਦੀ ਚਾਚੀ ਦੀ, ਸਾਡੀ ਚਾਚੀ ਲੱਗਦੀ ਹੈ ਜੀ ਮੇਰੀ, ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਹੈ ਹਰ ਰੋਜ਼ ਜੀ। ਸਾਰੇ ਪਿੰਡ ਨੂੰ ਪਤਾ, ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ, ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼। ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਆ, ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਤੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ। ਇਹ ਵਗ ਵੀ ਗਏ ਸੀਗੇ, ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈ ਆ ਪਰਸੋਂ। ਘਰ ਵਾਲੇ ਨਾਲ ਵੀ ਮਾੜਾ ਜੀ, ਉਹਨੂੰ ਵੀ ਕੁੱਟਦੀ ਮਾਰਦੀ ਆ, ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ। ਘਰ ਵਾਲਾ ਤਾਂ ਪਾਗਲ ਕਰਿਆ ਪਿਆ।
ਹੁਣ ਕੀ ਤਾਜ਼ੀ ਘਟਨਾ ਕੀ ਵਾਪਰੀ ਹੈ?
ਤਾਜ਼ਾ ਕੱਲ ਇਹਨਾਂ ਦੇ ਸਵੇਰੇ ਜੀ, ਜਿਵੇਂ ਲੋਕਾਂ ਤੋਂ ਪਿੰਡ ਦੇ ਪਤਾ ਲੱਗਦਾ, ਗੁਰੂ ਘਰ ਜਾਂਦੇ ਸੀ, ਸਵੇਰੇ ਇਹਨਾਂ ਦਾ 5 ਵਜੇ ਤੱਕ ਕਲੇਸ਼ ਚੱਲ ਰਿਹਾ ਸੀਗਾ ਜੀ। ਉਦੋਂ ਬਾਅਦ ਚ ਸੁਣ ਚ ਆਈ ਆ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਹੈ
ਆਪਣੀ ਸੱਸ ਨੂੰ?
ਆਪਦੀ ਸੱਸ ਨੂੰ, ਹਾਂਜੀ।
ਅੱਛਾ ਜੀ।
ਸਾਰੀ ਦਿਹਾੜੀ ਪੈਸੇ ਪੈਸੇ ਕਰੀ ਜਾਂਦੀ ਆ ਬਸ। ਜਿਵੇਂ ਜੀ ਮੀਨ ਕੱਪੂ ਵੀ ਇਹੋ ਜਿਹੇ ਕੰਮ ਨਹੀਂ ਕਰਦੇ ਹੈਗੇ ਜਿਹੜੇ ਕੰਮ ਉਹ ਕਰਦੀ ਆ।
ਕਿਵੇਂ ਆਪ?
ਤੇਰੇ ਨਾਂ ਕਰਾਓ ਜੀ, ਕੁਛ ਪੋਤੇ ਦੇ ਨਾਂ ਕਰਾਈ ਵੀ ਆ ਚਾਚੇ ਨੇ ਜੀ।
ਅੱਛਾ।
ਤੇ ਕੁਛ ਉਹਦੇ ਨਾਂ, ਉਹ ਕਹਿੰਦੀ ਉਹ ਵੀ ਸਾਨੂੰ ਦਵੋ ਵੀ ਤੁਸੀਂ ਜ਼ਮੀਨ ਸਾਰੀ ਸਾਨੂੰ ਕਰਾਓ। ਘਰੋਂ ਬਾਹਰ ਕੱਢ ਦਿੰਦੀ ਜੀ, ਅਗਲਾ ਕਿਵੇਂ ਕਰਾ ਦੇਵੇ ਜ਼ਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢਦੀ ਆ।
ਤੁਸੀਂ ਮੰਨਦੇ ਹੋ?
ਤਾਂ ਵੀ ਵੈਸੇ ਹੀ ਕਲੇਸ਼, ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ, ਕਲੇਸ਼ਣ ਆ ਜੀ ਬਹੁਤ ਜ਼ਿਆਦਾ। ਫਿਰ ਕਿਸੇ ਰਿਸ਼ਤੇਦਾਰ ਨਾਲ ਨਹੀਂ ਬਣਦੀ ਜੀ ਉਹਦੀ, ਕਿਸੇ ਪਿੰਡ 'ਚ ਨਹੀਂ ਬਣਦੀ, ਆਪਦੇ ਸਕੇ ਚਾਚੇ ਤਾਏ ਨਾਲ ਕਿਸੇ ਨਾਲ ਨਹੀਂ ਬਣਦੀ ਜੀ। ਨਾ ਉਹ ਇਹਨਾਂ ਨੂੰ ਕਿਸੇ ਨੂੰ ਵਰਤਣ ਦਿੰਦੀ ਆ, ਉਹ ਕੁੱਟ ਕੇ ਅੰਦਰ ਰੱਖਦੀ ਸਾਰੀ ਦਿਹਾੜੀ ਬਸ ਇਹਨਾਂ ਨੂੰ।
ਇਹ ਰਜਿੰਦਰ ਕੌਰ ਸੀ ਜੀ, ਦੰਦਰਾਲਾ ਢੀਂਡਸਾ ਦੀ ਰਹਿਣ ਵਾਲੀ, 65 ਸਾਲ ਉਮਰ, ਕਰੀਬ 65 ਸਾਲ ਸੀ ਇਹਦੀ। ਤੇ ਇਸ ਦੀ ਨੂੰਹ ਸੀ ਸਰਬਜੀਤ ਕੌਰ, ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਦਿੱਤੀ ਸੀ, ਜਿਸ ਨਾਲ ਇਹਦੀ ਮੌਤ ਹੋ ਗਈ ਸੀ। ਤੇ ਸਰਬਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮੁਕੱਦਮੇ 'ਚ। ਕੋਈ ਘਰੇਲੂ ਹੋਊਗਾ ਜੀ ਇਹਨਾਂ ਦਾ ਕੋਈ ਆਪਸ ਦੇ ਵਿੱਚ ਸੱਸ ਨੂੰਹ ਦਾ, ਤੇ ਇਸ ਬਾਰੇ ਅੱਗੇ ਤਫਤੀਸ਼ ਚੱਲ ਰਹੀ ਹੈ ਜੀ। ਹਾਂਜੀ, ਨੂੰਹ ਸਰਬਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ, ਉਹਨੂੰ ਪੇਸ਼ ਅਦਾਲਤ ਕਰ ਲਿਆ।
ਅਗਲੀ ਕਾਰਵਾਈ?
ਅਗਲੀ ਕਾਰਵਾਈ।